ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਦੋਸਤੋ, ਇੱਕ ਸ਼ਾਰਟ ਵੀਡੀਓ ਦੇ ਵਿੱਚ ਵਹਿੜ ਤੁਹਾਨੂੰ ਦਿਖਾ ਰਹੇ ਆ। ਪਿੰਡ ਅਲਗੋਂ ਕੋਠੀ ਦੇ ਬਿਲਕੁਲ ਨਜ਼ਦੀਕ ਵਾੜਾ ਤੇਲੀਆਂ ਪਹੁੰਚੇ ਆ ਵੀਰ ਜਸਵੰਤ ਖਹਿਰੇ ਉਹਨਾਂ ਦੇ ਕੋਲ। ਫੁੱਲ ਵੀਡੀਓ ਕੱਲ ਨੂੰ ਅਪਲੋਡ ਕਰ ਦਿਆਂਗੇ। ਦੋ ਬੱਚੀਆਂ ਵਿਕਾਊ ਆ, ਇੱਕ ਪਹਿਲਾ ਸੂਆ ਦੋ ਦੰਦ ਬੱਚੀ ਸੂਈ ਆ, ਇੱਕ ਇਹ ਦੂਜਾ ਸੂਆ ਬੱਚੀ ਗੱਬਰ ਆ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਕੱਚੀ ਅਜੇ। ਜਸਵੰਤ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ।
ਅੱਛਾ ਜਸਵੰਤ, ਬੱਚੀ ਆਪਣੇ ਕੋਲ ਅੱਗੇ ਦੂਜਾ ਸੂਆ ਸੂਣ ਵਾਲੀ ਆ।
ਹਾਂਜੀ।
ਸਮਾਂ ਕਿੰਨਾ ਕੁ ਬਾਕੀ ਇਹਦਾ?
ਅਜੇ ਸੰਧੂ ਸਾਹਿਬ ਦਿਨ ਲੈਂਦੀ ਆ ਪੰਦਰਾਂ ਤੋਂ ਵੀਹ ਖੁੱਲੇ ਡੁੱਲੇ।
ਪੰਦਰਾਂ ਵੀਹ ਦਿਨ।
ਹਾਂਜੀ।
ਲਓ ਵੀ ਪੰਦਰਾਂ ਤੋਂ ਵੀਹ ਦਿਨ ਦੋਸਤੋ ਹਜੇ ਦੇ ਪੈਂਡਿੰਗ ਆ।
ਹਾਂਜੀ।
ਸੋ ਬੱਚੀ ਬਹੁਤ ਪਿਆਰੀ ਆ, ਕੱਦ ਕਾਠ ਵਾਲੀ ਵਹਿੜ ਆ, ਠੀਕ ਆ ਜੀ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਰਹੇ ਆ ਮਾੜਾ ਜਿਹਾ ਜਸਵੰਤ, ਲੰਬਾ ਤੋਰੀ।
ਫੁੱਲ ਜੀ।
ਸੋ ਵੀਹ ਪੰਦਰਾਂ ਦਿਨ ਹਜੇ ਪੈਂਡਿੰਗ ਸਮਾਂ ਇਹਦਾ, ਠੀਕ ਆ ਜੀ।
ਲਓ ਜੀ।
ਉਸ ਅਕੋਰਡਿੰਗ ਥੱਲਿਓਂ ਚੰਗੀ ਬਣ ਜਾਊਗੀ।
ਹਾਂਜੀ।
ਲਾਉਣਾ ਲਾਣਾ ਕਰਮ ਵਾਲੀ ਨੇ ਸਟਾਰਟ ਕੀਤਾ, ਵੇਖੋਗੇ ਤੁਸੀਂ ਕਿਲੋ ਡੇਢ ਕਿਲੋ ਖੰਡ, ਦੋ ਕਿਲੋ ਖੰਡ ਲਾਇਆ ਵਹਿੜ ਨੇ।
ਹਾਂਜੀ।
ਲੜਾ ਲੁੜਾ ਢਿੱਲ ਢੁੱਲ ਕਾਫੀ ਹੈ, ਠੀਕ ਆ ਜੀ। ਸੋ ਚੱਡੇ ਲੇਵੇ ਦੀ ਬੜੀ ਸਾਫ ਸੁਥਰੀ ਆ। ਸੋ ਸੈਕੰਡ ਟਾਈਮਰ ਦੂਜਾ ਸੂਆ ਬੱਚੀ ਨੇ ਸੂਣਾ, ਬਹੁਤ ਵਧੀਆ ਥੱਲਿਓ ਝੋਲਾ ਝਾਲਾ, ਸੋ ਚੰਗੀ ਥੱਲਿਓ ਬਣ ਕੇ ਤਿਆਰ ਹੋ ਜਾਊਗੀ। ਤੇ ਡਿਮਾਂਡ ਇਹਦਾ ਅਰੇ ਜਸਵੰਤ ਮੁੱਲ ਕੀ ਕੀਤਾ ਬਈ?
ਮੁੱਲ ਸੰਧੂ ਸਾਹਿਬ ਸੱਤਰ ਆ ਤੇ ਜੈਸਨ ਉਹ ਪੈਂਹਠ ਦੀ ਦੇਣੀ ਹੈ।
ਹਾਂਜੀ। ਵੀ ਲੈਣ ਦੇਣ ਜਿਹੜਾ ਪੈਂਹਠ ਹਜ਼ਾਰ ਆ, ਮੁੱਲ ਸੱਤਰ ਹਜ਼ਾਰ।
ਹਾਂਜੀ, ਕਰ ਦਾਂਗੇ ਮਾਨਤਾਨ ਹੋਰ ਦਾ ਦਾਂਗੇ ਹਜ਼ਾਰ ਰੁਪਈਆ ਸੰਧੂ ਸਾਹਿਬ ਹੋਰ।
ਠੀਕ ਆ, ਠੀਕ ਆ। ਪਹਿਲੇ ਸੂਬੇ ਦਾ ਕੋਈ ਦੁੱਧ ਵੀਰ ਪੁੱਛਿਆ ਪਿੱਛੇ?
ਵੀਹ ਬਾਈ ਕਿਲੋ ਦੁੱਧ ਦਾ ਪਹਿਲੇ ਸੂਏ ਦਾ ਦਿੱਤਾ ਬੱਚੇ ਹੈਂ।
ਵੀਹ ਬਾਈ ਕਿਲੋ ਹਨਾ।